ਹੱਟ ਆ ਜਿਹੜੀ ਬਾਰਡਰ ਤੋਂ ਹੀ ਚੱਕ ਕੇ ਘਰੇ ਲਾ ਲਈ, ਕੀ ਸੋਚਿਆ ਸੀ ਘਰੇ ਹੱਟ ਬਣਾਈ ਜਾਵੇ, ਤਸਵੀਰਾਂ ਲਾਈਆਂ ਜਾਣ?
ਕਾਲੇ ਕਾਨੂੰਨਾਂ ਦੇ ਖਿਲਾਫ ਲੜਦੇ ਆ, ਉਹਦੀ ਯਾਦ ਜ਼ਰੂਰ ਹੋਣੀ ਚਾਹੀਦੀ ਆ ਘਰ ਦੇ ਵਿੱਚ। ਜੇ ਬਣੀ ਹੋਊਗੀ ਤਾਂ ਲੋਕ ਪੁੱਛਣਗੇ ਆ ਕੇ ਜਾਂ ਦੱਸਣਗੇ।
ਹੁਣ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦਾ ਸਖਤ ਬਿਆਨ ਆਇਆ, ਕਹਿੰਦੇ ਕੋਈ ਹੋਵੇ, ਭਾਵੇਂ ਕਿਸਾਨ ਆਗੂ ਹੋਣ, ਜਥੇਬੰਦੀਆਂ ਹੋਣ, ਜੇ ਕਿਸੇ ਨੇ ਧਰਨਾ ਲਾਇਆ, ਮੁਜ਼ਾਹਰਾ ਕੀਤਾ, ਸੜਕਾਂ ਜਾਮ ਕੀਤੀਆਂ ਤਾਂ ਸਖਤ ਕਾਰਵਾਈ ਲਈ ਤਿਆਰ ਰਹਿਣ।
ਪਤਾ ਨਹੀਂ ਇਹਦੇ ਕਿੰਨੇ ਦਿਨ ਹੈਗੇ ਨੇ, ਕਿੰਨੇ ਦਿਨ ਨਹੀਂ ਹੈਗੇ। ਇਹ ਐਵੇਂ ਫੜਾ ਜਿਹਾ ਮਾਰੀ ਜਾਂਦਾ, ਜਦੋਂ ਕਦੇ ਟੱਕਰ ਲੱਗ ਗਈ ਨਾ ਖੜਤਿਆਂ ਨਾਲ, ਫੇਰ ਇਹਨੂੰ ਪਤਾ ਲੱਗਣਾ ਵੀ ਕਿਵੇਂ ਆਉਣਾ। ਸਾਡਾ ਹੱਕ ਆ, ਜਮਹੂਰੀਅਤ ਦਾ ਹੱਕ ਆ ਸਾਡਾ। ਅਸੀਂ ਆਪਦੇ ਮੰਗਾਂ ਲਈ ਮੁਜ਼ਾਹਰੇ ਕਰਾਂਗੇ, ਕਦੇ ਨਹੀਂ ਹਟਦੇ। ਜੋ ਕੁਝ ਇਹ ਮਰਜ਼ੀ ਕਰ ਲਵੇ, ਚਾਹੇ ਡਾਂਗਾ ਮਾਰ ਲਵੇ, ਚਾਹੇ ਕੁਛ ਕਰੇ। ਇਹਨੇ ਕਿਹਾ ਵੀ ਤੁਸੀਂ ਰਾਜ ਪਲਟਾ ਦਿਓ, ਫਿਰ ਤੁਸੀਂ ਦੇਖੋ ਵੀ ਅਸੀਂ ਕਿੰਨਾ ਬਦਲਾਅ ਲਿਆਵਾਂਗੇ। ਹੁਣ ਜਿੰਨਾ ਇਹ ਕਹਿੰਦਾ ਬਦਲਾਅ ਲਿਆਉਣ ਨੂੰ ਕਹਿੰਦਾ, ਓਨਾ ਹੀ ਇਹਦੇ ਉਲਟ ਉਲਟ ਕੰਮ ਕਰ ਰਿਹਾ।
ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅੱਜ ਜਿਹੜੇ ਖਨੌਰੀ ਬਾਰਡਰ ਹੈ ਉਹਨਾਂ ਦੇ ਉੱਤੇ ਜਾਂ ਸ਼ੰਭੂ ਬਾਰਡਰ ਜਿਹੜੀਆਂ ਟਰਾਲੀਆਂ ਚੋਰੀਆਂ ਹੋਈਆਂ ਜਾਂ ਸਮਾਨ ਹੋਇਆ, ਉਹਦੇ ਖਿਲਾਫ ਧਰਨਾ ਲਾਉਣਾ ਸੀ, ਪਰ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਕਿਵੇਂ ਦੇਖਦੇ?
ਜਿਹੜਾ ਡੱਲਿਆਂ ਨੂੰ ਫੜਿਆ ਜਾਂ ਉਹਨਾਂ ਨੂੰ ਅੱਜ ਅਰੈਸਟ ਕੀਤਾ ਕਰੇ, ਅਸੀਂ ਸਖਤ ਨਿੰਦਿਆ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ ਤੁਸੀਂ ਇਹੋ ਜਿਹੀ ਹਰਕਤਾਂ ਕਰਨ ਤੋਂ ਬਾਜ਼ ਆ ਜਾਓ, ਵੀ ਇਹਦੇ ਨਤੀਜੇ ਬਹੁਤ ਭੈੜੇ।
ਜਿਹੜਾ ਪਾਣੀਆਂ ਦਾ ਅੱਜਕੱਲ ਬੜਾ ਮਸਲਾ ਹੋਇਆ ਹੋਇਆ ਹਰਿਆਣਾ ਤੇ ਪੰਜਾਬ ਦਾ, ਵਿੱਚ ਹਿਮਾਚਲ ਵੀ ਆ ਗਿਆ, ਉਹਨੂੰ ਤਾਂ ਤੁਹਾਡੀ ਯੂਨੀਅਨ ਕਿਵੇਂ ਦੇਖਦੀ?
ਇੱਕ ਪਾਣੀਆਂ ਦਾ ਮਸਲਾ, ਇੱਕ ਜੰਮੂ ਕਸ਼ਮੀਰ ਦਾ ਮਸਲਾ, ਇਹ ਜਾਣ ਬੁੱਝ ਕੇ ਸਰਕਾਰਾਂ ਖਰਾਬ ਕਰਦੀਆਂ ਨੇ। ਪਾਣੀ ਦਾ ਮਸਲਾ ਤਾਂ ਸਾਡੇ ਨਾਲ ਪਹਿਲਾਂ ਤੋਂ ਧੱਕਾ ਹੁੰਦਾ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ, ਮੈਂ ਤੁਹਾਡੇ ਨਾਲ ਰਵੀ ਭਾਟੀਆ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸਰਪ੍ਰਸਤ ਅਵਤਾਰ ਸਿੰਘ ਮੇਹਲੋਂ ਦੇ ਨਿਵਾਸ ਦੇ ਉੱਤੇ ਪਹੁੰਚੇ ਹਾਂ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਅੱਜ ਕਿਸਾਨ ਆਗੂ ਹੈ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਨਜ਼ਰਬੰਦ ਪੁਲਿਸ ਨੇ ਕੀਤਾ, ਉਹਨੂੰ ਕਿਵੇਂ ਦੇਖਦੇ ਆ। ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਆਇਆ ਕਿ ਜਿਹੜੇ ਲੋਕ ਭਾਵੇਂ ਉਹ ਕਿਸਾਨ ਜਥੇਬੰਦੀਆਂ ਹੋਣ, ਸਮਾਜਿਕ ਜਥੇਬੰਦੀਆਂ ਹੋਣ, ਧਾਰਮਿਕ ਜਥੇਬੰਦੀਆਂ ਹੋਣ, ਜਿਨ੍ਹਾਂ ਨੇ ਵੀ ਧਰਨੇ ਮੁਜ਼ਾਹਰੇ ਕੀਤੇ ਜਾਂ ਸੜਕਾਂ ਜਾਮ ਕੀਤੀਆਂ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਉਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਆ? ਅੱਜ ਅਸੀਂ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਮੇਹਲੋਂ ਦੇ ਵਿੱਚ ਆ, ਨਾਲ ਹੀ ਲੱਖੋਵਾਲ ਪਿੰਡ ਹੈ ਜਿੱਥੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਵੀ ਰਹਿੰਦੇ ਨੇ, ਨਾਲ ਗੁਆਂਢੀ ਪਿੰਡ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਜਦੋਂ ਇਹਨਾਂ ਦੇ ਘਰ ਪਹੁੰਚੇ ਤਾਂ ਜੀ ਆਇਆਂ ਨੂੰ ਲਿਖਿਆ ਹੋਇਆ। ਅਕਸਰ ਪੰਜਾਬੀਆਂ ਦੀ ਫਿਤਰਤ ਹੈ, ਜਦੋਂ ਘਰ ਕੋਈ ਆਉਂਦਾ ਉਹਦਾ ਖੁੱਲੇ ਦਿਲ ਨਾਲ ਸਵਾਗਤ ਕਰਦੇ ਆ ਤੇ ਜੀ ਆਇਆਂ ਲਿਖਿਆ, ਦਿੱਲੀ ਫਤਿਹ ਸ਼ੰਭੂ ਬਾਰਡਰ ਦੀ ਯਾਦ। ਇਹ ਉਹ ਯਾਦ ਹੋ ਸਕਦੀ ਹੈ ਜਿਹੜੀ ਹੱਟ ਜਿੱਥੇ ਤੁਸੀਂ ਇਸ ਬਜ਼ੁਰਗ ਕਿਸਾਨ ਨੇਤਾ ਨੂੰ ਸਿੰਘੂ ਬਾਰਡਰ ਦੇ ਉੱਤੇ ਅੰਦੋਲਨ ਕਰਦੇ ਦੇਖਿਆ ਹੋਣਾ, ਤੇ ਉਹੀ ਜਿਹੜੀ ਹੱਟ ਹੈ, ਉਹੀ ਜਿਹੜੀ ਝੌਂਪੜੀ ਹੈ, ਤੰਬੂ ਹੈ, ਉਹ ਇਹਨਾਂ ਨੇ ਆਪਣੇ ਘਰ ਦੇ ਵਿੱਚ ਲਾ ਲਿਆ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਵੇਂ ਦਾ ਰਿਹਾ ਸੀ ਅੰਦੋਲਨ ਤੇ ਅੱਜ ਅੰਦੋਲਨ ਕਿਵੇਂ ਚੱਲਦਾ। ਆਓ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਕਿਸਾਨ ਆਗੂ ਅਵਤਾਰ ਸਿੰਘ ਮੇਹਲੋਂ ਦੀ ਜਿਹੜੀ ਹੱਟ ਹੈ, ਝੌਂਪੜੀ ਹੈ, ਉਹਦੇ ਅੰਦਰ ਪਹੁੰਚ ਚੁੱਕੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਯਾਦਾਂ ਨੇ ਅੰਦੋਲਨ ਦੀਆਂ। ਜਿਹੜਾ ਅੰਦੋਲਨ ਦਿੱਲੀ ਦੇ ਬਾਰਡਰਾਂ ਤੇ ਲੱਗਿਆ ਸੀ, ਉਹਦੀਆਂ ਯਾਦਾਂ ਨੇ, ਤਸਵੀਰਾਂ ਨੇ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਇਹਨਾਂ ਦੀਆਂ ਪੋਤੇ ਪੜਪੋਤੇ ਦੇਖਿਆ ਕਰਨਗੇ ਕਿ ਕਿਸਾਨੀ ਦੇ ਲਈ ਕਿਵੇਂ ਇਹਨਾਂ ਦੇ ਬਜ਼ੁਰਗਾਂ ਨੇ ਅੰਦੋਲਨ ਕੀਤਾ। ਇੱਧਰ ਦੇਖ ਸਕਦੇ ਹੋ ਜਿਹੜੇ ਵੱਡੇ ਲੀਡਰਾਂ ਨੂੰ, ਰਾਜਪਾਲ ਨੂੰ, ਗਵਰਨਰ ਨੂੰ ਮੰਗ ਪੱਤਰ ਦਿੱਤੇ ਹੋਏ ਨੇ, ਉਹਦੀਆਂ ਵੀ ਤਸਵੀਰਾਂ ਨੇ। ਇੱਧਰ ਜਦੋਂ ਬਾਰਡਰ ਦੇ ਉੱਤੇ ਬੈਠੇ ਸੀ, ਅੰਦੋਲਨ ਚੱਲਦਾ ਸੀ, ਬਾਰਡਰ ਦੇ ਉੱਤੇ ਬੈਠਿਆਂ ਦੀਆਂ ਵੀ ਤਸਵੀਰਾਂ ਨੇ। ਕਿਸਾਨ ਆਗੂ ਅਵਤਾਰ ਸਿੰਘ ਮੇਹਲੋਂ ਸਾਡੇ ਨਾਲ ਹੈ। ਮੇਹਲੋਂ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਹ ਹੱਟ ਆ ਜਿਹੜੀ ਬਾਰਡਰ ਤੋਂ ਹੀ ਚੱਕ ਕੇ ਘਰੇ ਲਾ ਲਈ, ਕੀ ਸੋਚਿਆ ਸੀ ਘਰੇ ਹੱਟ ਬਣਾਈ ਜਾਵੇ, ਤਸਵੀਰਾਂ ਲਾਈਆਂ ਜਾਣ?
ਸ਼ੰਭੂ ਬਾਰਡਰ ਤੇ ਮੈਂ ਇੱਕ ਸਾਲ ਪੂਰਾ ਉੱਥੇ ਹੀ ਰਿਹਾ, ਮੈਂ ਘਰ ਨਹੀਂ ਆਇਆ।
ਹੂੰ
ਔਰ ਜਦੋਂ ਪਹਿਲਾਂ ਅਸੀਂ ਟਰਾਲੀਆਂ 'ਚ ਪੈਂਦੇ ਹੁੰਦੇ ਸੀ, ਸਾਨੂੰ ਫਿਰ ਟਰਾਲੀਆਂ ਦੇ ਲੋੜ ਪੈ ਗਈ, ਸਾਨੂੰ ਇਹ ਹੱਟ ਬਣਾਉਣੀਆਂ ਪੈ ਗਈਆਂ।
ਹੂੰ
ਹੱਟਾਂ ਦੇ ਵਿੱਚ ਸਾਡੇ ਤੇ ਉੱਤੇ ਤਰਪਾਲਾਂ ਲਾ ਕੇ ਐ ਬੜਾ ਵਧੀਆ ਬਣਾ ਕੇ ਬਣਾਈਆਂ ਹੋਈਆਂ ਸੀ। ਮੇਰੇ ਮਨ 'ਚ ਸੀ ਵੀ ਜਿਹੜੀ ਇਹ ਯਾਦ ਆ ਆਪਣੀ, ਜਿੱਥੇ ਸਾਲ ਦੀ ਆਪਾਂ ਕਾਲੇ ਕਾਨੂੰਨਾਂ ਦੇ ਖਿਲਾਫ ਲੜਦੇ ਆ, ਉਹਦੀ ਯਾਦ ਜ਼ਰੂਰ ਹੋਣੀ ਚਾਹੀਦੀ ਆ ਘਰ ਦੇ ਵਿੱਚ। ਜੇ ਬਣੀ ਹੋਊਗੀ ਤਾਂ ਲੋਕ ਪੁੱਛਣਗੇ ਆ ਕੇ ਜਾਂ ਦੱਸਣਗੇ।
ਹੂੰ
ਤਾਂ ਇਹ ਮੈਂ ਟਰਾਲੀ ਤੇ ਲੱਦ ਕੇ ਲਿਆ ਕੇ ਆ ਕੇ ਇੱਥੇ ਮੇਰੇ ਮਨ 'ਚ ਸੀਗੀ, ਜਿੰਨੀਆਂ ਉੱਥੇ ਫੋਟੋ ਲੱਗੀਆਂ, ਔਰ ਸਾਡੀ ਭੁੱਖ ਹੜਤਾਲ ਦੀ ਵੀ ਆ, ਸਾਡਾ ਮਹਿੰਦਰ ਸਿੰਘ ਟਿਕੈਤ ਆ ਜਿਹੜਾ ਪੁਰਾਣਾ, ਉਹ ਵੀ ਫੋਟੋ ਸਾਡੀਆਂ ਫੋਟੋਆਂ ਉੱਥੋਂ ਦੀਆਂ ਲੱਗੀਆਂ ਹੋਈਆਂ ਨੇ। ਅਸੀਂ ਉੱਥੇ ਜਦੋਜਹਿਦ ਕੀਤੀ, ਸਾਡੇ ਨਾਲ ਬਹੁਤ ਧੱਕਾ ਵੀ ਹੋਇਆ, ਸਰਕਾਰ ਨੇ ਸਾਰੀਆਂ ਚਾਲਾਂ ਖੇਡੀਆਂ, ਪਰ ਅਸੀਂ ਉਹਨਾਂ ਦੀ ਚਾਲ ਕੋਈ ਚੱਲਣ ਨਹੀਂ ਦਿੱਤੀ। ਜਿਵੇਂ ਕਿ ਉੱਥੇ ਉਹਨਾਂ ਨੇ ਲੜਕੀਆਂ ਵੀ ਭੇਜੀਆਂ, ਸ਼ਰਾਬ ਵੀ ਭੇਜੀ, ਹੋਰ ਬਹੁਤ ਕੁਛ ਉਹਨਾਂ ਸਾਨੂੰ ਭੇਜਿਆ ਸੀ, ਪਰ ਸਾਡੇ ਲੋਕ ਬਹੁਤ ਕਾਇਮ ਰਹੇ, ਸ਼ਾਂਤਮਈ ਢੰਗ ਨਾਲ ਅਸੀਂ ਉਹ ਮੋਰਚਾ ਜਿੱਤ ਕੇ ਆਏ ਹਾਂ। ਔਰ ਉਹ ਮੋਰਚੇ ਦੇ ਵਿੱਚ ਜਿਹੜੇ ਕਾਲੇ ਕਾਨੂੰਨ ਵਾਪਸ ਅਸੀਂ ਕਰਾਏ ਨੇ, ਉਹ ਜਿਵੇਂ ਉਹਨੇ ਪਾਸ ਕੀਤੇ ਸੀ ਉਵੇਂ ਅਸੀਂ ਰਿਜੈਕਟ ਕਰਾਏ ਨੇ। ਪਾਰਲੀਮੈਂਟ 'ਚ ਵੀ ਤਾਂ ਪੇਸ਼ ਹੋਇਆ, ਫਿਰ ਰਾਜ ਸਭਾ 'ਚ ਹੋਇਆ, ਫਿਰ ਉਹ ਤੋਂ ਬਾਅਦ ਰਾਸ਼ਟਰਪਤੀ ਨੇ ਉਹਨੂੰ ਮਨਜ਼ੂਰੀ ਦਿੱਤੀ, ਫਿਰ ਇਹ ਕਾਲੇ ਕਾਨੂੰਨ ਵਾਪਸ ਹੋ ਗਏ। ਤੇ ਦੂਜੀਆਂ ਮੰਗਾਂ ਤੇ ਸਾਡੀਆਂ ਜਿਹੜੀਆਂ MSP ਸੀਗੀ, ਜਾਂ ਉੱਥੇ ਖੀਰੀ ਦੇ ਵਿੱਚ ਸਾਡੇ ਤੇ ਕੇਸ ਬਣੇ ਸੀਗੇ, ਕੁਝ ਸਾਡੇ ਬੰਦਿਆਂ ਦੇ ਜਾਲੀ ਕੇਸ ਬਣਾਏ ਚੜੇ ਗਏ, ਝੂਠੇ ਕੇਸ ਬਣਾਏ ਸੀ, ਕੁਝ ਹੋਰ ਜਾਂ ਬਿਜਲੀ ਐਕਟ ਸੀਗਾ, ਕੁਝ ਉਹ ਸਾਰੀਆਂ ਗੱਲਾਂ ਮੰਨ ਕੇ ਸਾਨੂੰ ਲਿਖਤੀ ਰੂਪ 'ਚ ਫੈਸਲਾ ਕਰ ਲਿਆ ਵੀ ਆਪਾਂ ਬਾਅਦ ਕੇ ਕਮੇਟੀ ਬਣਾ ਲਾਂਗੇ। ਆਪਾਂ ਕਮੇਟੀ ਉਹਨਾਂ ਨੇ ਫਿਰ ਬਣਾਈ, ਉਹਨਾਂ ਨੇ ਆਪਦੀ ਉਹ ਬਣਾ ਲਈ, ਸਾਡਾ ਬੰਦਾ ਕੋਈ ਨਹੀਂ ਪਾਇਆ। ਇਸ ਕਰਕੇ ਸਾਰੀਆਂ ਮੰਗਾਂ ਵਿਚਾਲੇ ਪਈਆਂ ਨੇ। ਅਸੀਂ ਉਹ ਮਨਾ ਕੇ ਆਏ ਹਾਂ। ਇਹ ਹੱਟ ਫੇਰ ਉੱਥੋਂ ਫਿਰ ਲਿਆ ਕੇ ਅਸੀਂ ਇੱਥੇ ਮੰਚ ਸੀਗੀ। ਹੁਣ ਜਿਹੜਾ ਵੀ ਆਉਂਦਾ ਇਹ ਯਾਦ ਕਰਦਾ ਵੀ ਆਹ ਸਾਡੀ ਫੋਟੋ ਆ, ਸਾਡੀ ਫੋਟੋ ਆ, ਇਹ ਯਾਦਦਾਸ਼ਤ ਬਣਾਈ ਆ ਅਸੀਂ। ਹੋਰ ਸ਼ੌਂਕ ਨਹੀਂ ਕੋਈ ਸ਼ੌਂਕ ਆ ਇਹ ਚੀਜ਼ਾਂ ਦਾ ਵੀ ਯਾਦਦਾਸ਼ਤ। ਮੈਂ ਸੰਨ 70 ਤੋਂ ਚੱਲਿਆ ਹੋਇਆ,
ਹੂੰ
70 'ਚ ਯੂਨੀਅਨ ਬਣੀ ਸੀ ਆਪਣੀ ਪੰਜਾਬ ਖੇਤੀਬਾੜੀ ਯੂਨੀਅਨ ਪਹਿਲਾਂ।
ਪਰ ਮੇਹਲੋਂ ਸਾਹਿਬ, ਹੁਣ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਉਹਨਾਂ ਦਾ ਸਖਤ ਬਿਆਨ ਆਇਆ, ਕਹਿੰਦੇ ਕੋਈ ਹੋਵੇ, ਭਾਵੇਂ ਕਿਸਾਨ ਆਗੂ ਹੋਣ, ਜਥੇਬੰਦੀਆਂ ਹੋਣ, ਜੇ ਕਿਸੇ ਨੇ ਧਰਨਾ ਲਾਇਆ, ਮੁਜ਼ਾਹਰਾ ਕੀਤਾ, ਸੜਕਾਂ ਜਾਮ ਕੀਤੀਆਂ ਤਾਂ ਸਖਤ ਕਾਰਵਾਈ ਲਈ ਤਿਆਰ ਰਹਿਣ।
ਦੇਖੋ, ਭਗਵੰਤ ਮਾਨ ਨੂੰ ਇਹ ਨਹੀਂ ਪਤਾ ਵੀ ਉਹਦੇ ਕਿੰਨੇ ਦਿਨ ਰਹਿੰਦੇ ਨੇ। ਅੰਗਰੇਜ਼ਾਂ ਨੇ 100 ਸਾਲ ਰਾਜ ਕੀਤਾ, ਉਹਨਾਂ ਨੂੰ ਵੀ ਕੱਢਿਆ, ਉਹਨਾਂ ਦੇ ਵੀ ਧੱਕੇ ਚੱਲੇ, ਜਲਿਆਂਵਾਲੇ ਬਾਗ 'ਚ ਗੋਲੀਆਂ ਚੱਲੀਆਂ, ਅਸੀਂ ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਫਿਰ ਵੀ ਸਾਡੇ ਯੋਧਿਆਂ ਨੇ 93% ਪੰਜਾਬੀਆਂ ਨੇ ਕੁਰਬਾਨੀਆਂ ਦੇ ਕੇ ਆਜ਼ਾਦੀ ਦਵਾਈ, ਆਜ਼ਾਦੀ ਮਿਲ ਗਈ। ਆਰਥਿਕ ਆਜ਼ਾਦੀ ਲੈਣ ਲਈ ਅਸੀਂ ਆਰਥਿਕ ਤੌਰ ਤੇ ਇਕੱਠੇ ਹੋਏ ਹਾਂ। ਕਿਸਾਨ ਯੂਨੀਅਨ ਸਾਰੇ ਭਾਰਤ ਦੇ ਵਿੱਚ ਬਣੀ ਹੋਈ ਆ। ਹੁਣ ਇਹ ਭਾਰਤੀ ਕਿਸਾਨ ਯੂਨੀਅਨ ਤੋਂ ਬਾਅਦ ਸੰਯੁਕਤ ਮੋਰਚਾ ਬਣ ਗਿਆ। ਹੁਣ ਸੰਯੁਕਤ ਮੋਰਚੇ ਬਾਰੇ ਗੱਲ ਚੱਲਦੀ ਆ। ਹੁਣ ਜਿਹੜਾ ਭਗਵੰਤ ਮਾਨ ਨੇ ਬਿਆਨ ਦੇ ਰਿਹਾ ਬਈ ਮੈਂ ਕੋਈ ਧਰਨਾ ਮੁਜ਼ਾਹਰਾ ਨਹੀਂ ਲੱਗਣ ਦਊਗਾ, ਮੈਂ ਅੱਗੇ ਵੀ ਕਹਿ ਕੇ ਹਟਿਆ ਵੀ ਪਤਾ ਨਹੀਂ ਇਹਦੇ ਕਿੰਨੇ ਦਿਨ ਹੈਗੇ ਨੇ, ਕਿੰਨੇ ਦਿਨ ਨਹੀਂ ਹੈਗੇ। ਇਹ ਐਵੇਂ ਫੜਾ ਜਿਹਾ ਮਾਰੀ ਜਾਂਦਾ, ਜਦੋਂ ਕਦੇ ਟੱਕਰ ਲੱਗ ਗਈ ਨਾ ਖਰਚਿਆ ਨਾ, ਫੇਰ ਇਹਨੂੰ ਪਤਾ ਲੱਗਣਾ ਵੀ ਕਿਵੇਂ ਹੋਣਾ। ਹੁਣ ਤਾਂ ਇਹ ਦਿਨ ਕੱਟੀ ਕਰ ਰਿਹਾ, ਇਹਨੂੰ ਇਹ ਨਹੀਂ ਪਤਾ ਵੀ ਕਿਸਾਨਾਂ ਦੇ ਸਿਰ ਤੋਂ ਤਾਂ ਇਹ ਬਣਿਆ, 92 ਸੀਟਾਂ ਇਹ ਲੈ ਗਿਆ। ਇਹ 92 ਸੀਟਾਂ ਦਾ ਗੁੰਮਰਾਹ ਹੋ ਗਿਆ ਇਹ ਵੀ ਮੈਂ 92 ਸੀਟਾਂ ਲੈ ਗਿਆ। ਇਹ ਵੋਟਾਂ ਭਗਵੰਤ ਮਾਨ ਨੂੰ ਜਾਂ ਆਮ ਆਦਮੀ ਨੂੰ ਨਹੀਂ ਪਈਆਂ, ਇੱਕ ਵੇਵ ਚੱਲ ਗਈ। ਇਹ ਵੇਵ ਜੀ ਬਣੇ ਨੇ ਬਈ ਅਕਾਲੀਆਂ ਦਾ ਵੀ ਰਾਜ ਦੇਖ ਲਿਆ, ਕਾਂਗਰਸ ਦਾ ਵੀ ਰਾਜ ਦੇਖ ਲਿਆ, ਵੀ ਇਹਨਾਂ ਨੂੰ ਇੱਕ ਵਾਰੀ ਦੇਖ ਲਓ। ਇਹਨੇ ਕਿਹਾ ਵੀ ਤੁਸੀਂ ਰਾਜ ਪਲਟਾ ਦਿਓ, ਫਿਰ ਤੁਸੀਂ ਦੇਖੋ ਵੀ ਅਸੀਂ ਕਿੰਨਾ ਬਦਲਾਅ ਲਿਆਵਾਂਗੇ। ਹੁਣ ਜਿੰਨਾ ਇਹ ਕਹਿੰਦਾ ਬਦਲਾਅ ਲਿਆਉਣ ਨੂੰ ਕਹਿੰਦਾ ਸੀ, ਓਨਾ ਹੀ ਇਹਦੇ ਉਲਟ ਉਲਟ ਕੰਮ ਕਰ ਰਿਹਾ। ਇਹ ਕਹਿੰਦਾ ਸੀ ਕੋਈ ਮੁਜ਼ਾਹਰਾ ਨਹੀਂ ਲੱਗੂਗਾ, ਕੋਈ ਪਾਰਟੀ ਮੁਜ਼ਾਹਰਾ ਨਹੀਂ ਲੱਗੂ, ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ, ਮਾਸਟਰਾਂ ਦੀਆਂ ਵੀ, ਕਿਸਾਨਾਂ ਦੀਆਂ ਵੀ, ਜਿੰਨੇ ਵੀ ਡਾਕਟਰ ਨੇ ਜਾਂ ਹੋਰ ਨੇ। ਉਹ ਦੇਖੋ ਸਾਰਾ ਹੀ ਉਲਟ ਹੋ ਗਿਆ। ਹੁਣ ਇਹ ਇਸ ਗੱਲ ਨੂੰ ਲੁਕਾਉਣ ਲਈ ਇਹ ਹੁਣ ਦਬਾ ਦਬਾ ਉਲਟਾ ਬਣਾਉਂਦਾ ਵੀ ਮੈਂ ਕਿਸਾਨਾਂ ਨੂੰ ਮੁਜ਼ਾਹਰੇ ਕਰਨ ਨਹੀਂ ਦੇਣਾ, ਇਹ ਸਾਡਾ ਹੱਕ ਆ, ਜਮਹੂਰੀਅਤ ਹੱਕ ਆ ਸਾਡਾ, ਅਸੀਂ ਆਪਦੀਆਂ ਮੰਗਾਂ ਲਈ ਮੁਜ਼ਾਹਰੇ ਕਰਾਂਗੇ, ਕਦੇ ਨਹੀਂ ਹਟਦੇ। ਜੋ ਕੁਝ ਇਹ ਮਰਜ਼ੀ ਕਰ ਲਵੇ, ਚਾਹੇ ਡਾਂਗਾ ਮਾਰ ਲਵੇ, ਚਾਹੇ ਕੁਛ ਕਰੇ। ਜਦੋਂ ਸਾਡਾ ਅਸੀਂ ਸੰਯੁਕਤ ਮੋਰਚੇ ਨੇ ਕੋਈ ਫੈਸਲਾ ਲਿਆ, ਇਹ ਅਸੀਂ ਹੁਣੇ 13 ਤਰੀਕ ਨੂੰ ਅਸੀਂ ਜ਼ਬਰ ਵਿਰੁੱਧ 3 ਰੈਲੀਆਂ ਕਰ ਰਹੇ ਹਾਂ।
ਜਗਰਾਵਾਂ, ਕਿਉਂਕਿ ਜਗਰਾਵਾਂ ਉੱਥੇ ਖੱਡ ਦੇ ਵਿੱਚ ਇੱਕ ਮੋਰਚਾ ਲੱਗਿਆ, ਸਾਡੇ ਤੇ ਧਰਨਾ ਚੱਲ ਰਿਹਾ ਉੱਥੇ। ਮੈਨੂੰ ਪੁੱਛੇ ਵੀ ਉੱਥੇ ਧਰਨਾ ਹਟਾਤਾ? ਉੱਥੇ ਵੀ ਚੱਲਦਾ ਧਰਨਾ ਹੁਣ ਵੀ ਉੱਥੇ। ਬਠਿੰਡੇ ਚੱਲਦਾ, ਸੰਗਰੂਰ ਚੱਲਦਾ, ਸਾਡੇ ਧਰਨੇ ਚੱਲਦੇ ਨੇ, ਹਲੇ ਵੀ ਚੱਲਦੇ ਨੇ, ਕਿਉਂਕਿ ਉੱਥੇ ਉਹ ਗਏ ਬਾਇਓਗੈਸ ਬਣ ਰਹੀ ਆ, ਉਹ 52 ਬਾਇਓਗੈਸ ਬਣਨੀਆਂ ਨੇ ਪੰਜਾਬ 'ਚ।
ਬਾਇਓਗੈਸ ਪਲਾਂਟ ਅੱਜ।
ਅਸੀਂ ਕਹਿੰਦੇ ਆ ਵੀ ਅਸੀਂ ਫੈਕਟਰੀਆਂ ਦਾ ਵਿਰੋਧ ਨਹੀਂ ਕਰਦੇ, ਫੈਕਟਰੀ ਲੱਗਣੀ ਚਾਹੀਦੀ ਆ, ਪਰ ਜਿਹੜਾ ਉਹਦੇ ਵਿੱਚੋਂ ਗੰਦ ਮੰਦ ਨਿਕਲਣਾ, ਜਿਹੜਾ ਤੇਜ਼ਾਬ ਨਿਕਲਣਾ ਜਾਂ ਮਾੜੀ ਮਾੜੀ ਗੈਸਾਂ ਨਿਕਲਣੀਆਂ ਨੇ, ਉਹ ਉਹਨਾਂ ਦਾ ਅਸੀਂ ਵਿਰੋਧ ਕਰਦੇ ਹਾਂ ਵੀ ਉਹਦਾ ਸਾਨੂੰ ਦੱਸੋ ਵੀ ਉਹਦਾ ਸੋਲੂਸ਼ਨ ਕੀ ਹੋਊਗਾ। ਅਸੀਂ ਉਹਦੇ ਸੰਬੰਧ 'ਚ ਨਾਅਰੇ ਲਾਏ ਹੁੰਦੇ। ਅਸੀਂ ਚਾਹੁੰਦੇ 13 ਤਰੀਕ ਨੂੰ ਅਸੀਂ ਇਹਨੇ ਇੱਥੇ ਦੇ ਡੀਸੀਆਂ ਨੂੰ ਜਾਂ ADC ਆ ਜਾਂ SDM ਆ, ਉੱਥੇ ਤਿੰਨਾਂ ਥਾਂ 'ਤੇ ਅਸੀਂ ਮੁਜ਼ਾਹਰੇ ਕਰਕੇ ਮੈਮੋਰੰਡਮ ਦੇਣੇ ਆ।
ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਉਹਨਾਂ ਦੇ ਜਿਹੜੇ ਆਗੂ ਹੈ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਐਲਾਨ ਕੀਤਾ ਸੀ ਕਿ ਅੱਜ ਜਿਹੜੇ ਖਨੌਰੀ ਬਾਰਡਰ ਹੈ ਉਹਨਾਂ ਦੇ ਉੱਤੇ ਜਾਂ ਸ਼ੰਭੂ ਬਾਰਡਰ ਜਿਹੜੀਆਂ ਟਰਾਲੀਆਂ ਚੋਰੀਆਂ ਹੋਈਆਂ ਜਾਂ ਸਮਾਨ ਹੋਇਆ, ਉਹਦੇ ਖਿਲਾਫ ਧਰਨਾ ਲਾਉਣਾ ਸੀ, ਪਰ ਉਹਨਾਂ ਨੂੰ ਨਜ਼ਰਬੰਦ ਕਰ ਲਿਆ ਗਿਆ। ਕਿਵੇਂ ਦੇਖਦੇ ਹੋ?
ਦੇਖੋ, ਨਜ਼ਰਬੰਦ ਤਾਂ ਸਰਕਾਰ ਦੀ ਨੀਤੀ ਹੁੰਦੀ ਆ ਵੀ ਆਪਾਂ ਬੰਦਿਆਂ ਨੂੰ ਇਕੱਠੇ ਨੂੰ ਲੀਡਰ ਫੜ ਲਓ ਵੀ ਬੰਦੇ ਇਕੱਠੇ ਨਹੀਂ ਹੋਣਗੇ। ਪਰ ਜਦੋਂ ਲੋਕ ਉੱਠਦੇ ਨੇ, ਹੁਣ ਤੁਹਾਡੇ ਸਾਹਮਣੇ ਗੌਸਗੜ੍ਹ ਮੋਰਚਾ ਲੱਗਿਆ, ਬਸ ਕਰਾਤੀ ਸਰਕਾਰ ਦੀ। ਜਦੋਂ ਕੋਈ ਇਹੋ ਜਿਹਾ ਮੌਕਾ ਹੋਊਗਾ, ਦੇਖੋ ਕਈ ਲੋਕ ਤਾਂ ਇਹ ਗੱਲ ਕਹਿੰਦੇ ਨੇ ਵੀ ਡੱਲੇਵਾਲ ਸਰਕਾਰ ਨਾਲ ਰਲਿਆ ਹੋਇਆ ਸੀ, ਵੀ ਉਧਰ ਤਾਂ ਉਧਰ ਗ੍ਰਿਫਤਾਰ ਕਰ ਲਏ, ਉਧਰ ਸਾਰਾ ਮਾਰ ਚੱਕ ਕੇ ਟਰਾਲੀਆਂ ਟੋਲੀਆਂ ਬੰਦੇ ਜਿੰਨੇ ਸੀ ਗ੍ਰਿਫਤਾਰ ਕਰ ਲਏ ਸਾਰੇ। ਗ੍ਰਿਫਤਾਰ ਕਰਕੇ ਉਹਨਾਂ ਨੂੰ ਲੈ ਕੇ ਉਹਨਾਂ ਦਾ ਸਮਾਨ ਸਾਰਾ ਚੋਰੀ ਕਰ ਲਿਆ। ਉਹਨਾਂ ਦੇ ਹੱਕ 'ਚ ਅਸੀਂ ਬੜੇ ਮੁਜ਼ਾਹਰੇ ਕੀਤੇ। ਮੁਜ਼ਾਹਰੇ ਕਰਨ ਤੋਂ ਬਾਅਦ ਅਖੀਰ ਅਸੀਂ ਉਹਨਾਂ ਨਾਲ ਹੀ ਕਹਿੰਦੇ ਇੱਥੇ ਧਰਨੇ ਤੇ ਅਸੀਂ ਧਰਨੇ ਦੇਣੇ, ਤੁਹਾਡੇ ਨਾਲ ਅਸੀਂ ਸਪੋਰਟ ਤੁਹਾਡੀ ਪੂਰੀ ਕਰਦੇ ਆ। ਤੇ ਅਸੀਂ ਜਿਹੜਾ ਸਿਸਟਮ ਇਹ ਜਿਹੜਾ ਇਹਨਾਂ ਨੇ ਕੀਤਾ, ਅਸੀਂ ਇਹਦੀ ਸਖਤ ਨਿੰਦਿਆ ਕਰਦੇ। ਜਿਹੜਾ ਡੱਲੇਵਾਲ ਨੂੰ ਫੜਿਆ ਜਾਂ ਉਹਨਾਂ ਨੂੰ ਅੱਜ ਅਰੈਸਟ ਕੀਤਾ ਕਰੇ, ਅਸੀਂ ਸਖਤ ਨਿੰਦਿਆ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਵਾਰਨਿੰਗ ਦਿੰਦੇ ਹਾਂ ਵੀ ਤੁਸੀਂ ਇਹੋ ਜਿਹੀ ਹਰਕਤਾਂ ਕਰਨ ਤੋਂ ਬਾਜ਼ ਆ ਜਾਓ, ਨਹੀਂ ਇਹਦੇ ਨਤੀਜੇ ਬਹੁਤ ਭੈੜੇ ਨਿਕਲਣਗੇ।
ਜਿਹੜਾ ਪਾਣੀਆਂ ਦਾ ਅੱਜਕੱਲ੍ਹ ਬੜਾ ਮਸਲਾ ਹੋਇਆ ਹੋਇਆ ਹਰਿਆਣਾ ਤੇ ਪੰਜਾਬ ਦਾ ਵਿੱਚ, ਹਿਮਾਚਲ ਵੀ ਆ ਗਿਆ, ਉਹਨੂੰ ਤਾਂ ਤੁਹਾਡੀ ਯੂਨੀਅਨ ਕਿਵੇਂ ਦੇਖਦੀ ਹੈ?
ਦੇਖੋ, ਜਦੋਂ SYS ਨਹਿਰ ਬਣੀ ਸੀ ਉਦੋਂ ਵੀ ਭਾਰਤੀ ਕਿਸਾਨ ਯੂਨੀਅਨ ਇੱਕੋ ਹੁੰਦੀ ਸੀ। ਉਦੋਂ ਅਸੀਂ ਮੋਰਚਾ ਲਾਇਆ ਉੱਥੇ ਕਪੂਰੀ 'ਚ। ਕਪੂਰੀ 'ਚ ਮੋਰਚਾ ਲਾ ਕੇ ਅਸੀਂ ਉੱਥੇ ਅਖੰਡ ਪਾਠ ਵੀ ਰਖਾਇਆ। ਅਖੀਰ ਉੱਥੇ ਅਖੰਡ ਪਾਠ ਸਾਡੇ DSP ਨੇ ਆ ਕੇ ਸਾਡੇ ਤੋਂ ਗ੍ਰਿਫਤਾਰ ਕਰਕੇ ਮਹਾਰਾਜ ਦਾ ਸਰੂਪ ਚੱਕ ਕੇ ਧੱਕੇ ਨਾਲ ਲੈ ਗਏ, ਸਾਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਜਦੋਂ ਨਹਿਰ ਨੂੰ ਚੱਲਣ ਲੱਗੇ, ਧੰਨਵਾਦੀ ਹਾਂ, ਮੈਂ ਨਾਂ ਭੁੱਲ ਗਿਆ ਜਿਹਨੇ ਗੋਲੀ ਮਾਰੀ ਸੀਗੀ ਆਪਣੇ ਉਹ ਇੰਜੀਨੀਅਰ ਦੇ, ਉਹਦਾ ਗੀਤ ਵੀ ਬਣਿਆ ਹੋਇਆ, ਸਿੱਧੂ ਨੇ ਗਾਇਆ ਗੀਤ ਉਹਦਾ।
ਜਟਾਣਾ।
ਜਟਾਣਾ। ਜਟਾਣੇ ਨੇ ਇੰਜੀਨੀਅਰ ਮਰਦਾ ਮੁੜ ਕੇ ਅਸੀਂ ਜ਼ਰੂਰਤ ਨਹੀਂ ਪਈ ਵੀ ਇਸ ਨਹਿਰ ਨੂੰ ਬਣਾ ਦਈਏ। ਇਹ ਉਦੋਂ ਨਹਿਰ ਰੁਕੀ ਪਈ ਆ। ਇੱਕ ਪਾਣੀਆਂ ਦਾ ਮਸਲਾ, ਇੱਕ ਜੰਮੂ ਕਸ਼ਮੀਰ ਦਾ ਮਸਲਾ। ਇਹ ਜਾਣ ਬੁੱਝ ਕੇ ਸਰਕਾਰਾਂ ਖਰਾਬ ਕਰਦੀਆਂ ਨੇ। ਪਾਣੀ ਦਾ ਮਸਲਾ ਤਾਂ ਸਾਡੇ ਨਾਲ ਪਹਿਲਾਂ ਤੋਂ ਧੱਕਾ ਹੁੰਦਾ ਆ। 60-40 ਦੇ ਰੇਸ਼ੋ ਨਾਲ ਅਸੀਂ ਪਾਣੀ ਉਹਨਾਂ ਨੂੰ ਦੇਤਾ, 40% ਉਹਨਾਂ ਦਾ ਸੀ, 60 ਸਾਡਾ ਸੀ, 4% ਜੰਮੂ ਕਸ਼ਮੀਰ ਨੂੰ ਦੇਤਾ। ਹੁਣ ਉਹ ਕਹਿੰਦੇ ਸਾਡਾ ਪਾਣੀ ਹੋਰ ਦਿਓ, ਕਿ ਪਾਣੀ ਤਾਂ ਹੁਣ ਅੱਗੇ ਨਾਲੋਂ ਘਟ ਗਿਆ। ਅੱਗੇ ਤਾਂ ਹੜ੍ਹ ਆਉਂਦੇ ਹੁੰਦੇ ਸੀ, ਪਾਣੀ ਵਾਧੂ ਹੁੰਦਾ ਸੀ, ਤਾਂ ਆਪਾਂ ਵਾਧੂ ਪਾਣੀ ਦੇ ਦਿੰਦੇ ਜੀ। ਇਹਨੇ ਵਾਧੂ ਪਾਣੀ ਦੀ ਗੱਲ ਕਰਦੇ ਆ, ਕਿਉਂ ਹੜ੍ਹ ਚੱਲਦੇ ਨੇ। ਹੱਕ ਤਾਂ ਉਹ ਸਟੇਟ ਦਾ ਹੁੰਦਾ। ਰਿਪੇਰੀਅਨ ਐਕਟ ਜਿਹਨੂੰ ਕਹਿੰਦੇ ਨੇ, ਰਿਪੇਰੀਅਨ ਐਕਟ ਉਹ ਕਹਿੰਦਾ ਇਹ ਵੀ ਜਿਹਦੇ 'ਚ ਦਰਿਆ ਚੱਲਦੇ ਨੇ ਉਹਦਾ ਮਾਲਕ ਉਹੀ ਆ, ਕਿਸੇ ਨੂੰ ਪਾਣੀ ਦੇਵੇ ਕਿਸੇ ਨੂੰ ਨਾ ਜਾਵੇ। ਜਿਹੜੀ ਅੰਗਰੇਜ਼ਾਂ ਵੇਲੇ ਨਹਿਰ ਰਾਜਸਥਾਨ ਨੂੰ ਕੱਢੀ ਸੀ, ਪੰਜਾਬ ਸਰਕਾਰ ਉਹਦਾ ਮੁਆਵਜ਼ਾ ਲੈਂਦੀ ਰਹੀ ਆ।
ਪਰ ਮੁੱਖ ਮੰਤਰੀ ਜਿਹੜੇ ਭਗਵੰਤ ਸਿੰਘ ਮਾਨ ਨੇ, ਉਹ ਭਾਖੜਾ ਡੈਮ ਤੇ ਗਏ ਸੀ, ਕਹਿੰਦੇ ਬੰਨ ਬੰਦ ਕਰ ਜਾਂਦਾ, ਜਾਣ ਹੀ ਨਹੀਂ ਦੇਣਾ ਇੱਕ ਬੂੰਦ ਵੀ ਪਾਣੀ।
ਦੇਖੋ, ਜਿਹੜੀ ਸਤਲੁਜ ਮੈਨੇਜਮੈਂਟ ਆ, ਬੀਬੀ ਹੈ ਜਿਹੜਾ ਬੀਬੀਐਮਏ, ਉੱਥੇ ਵੀ ਸਾਡੇ ਨਾਲ ਸੈਂਟਰ ਸਰਕਾਰ ਨੇ ਧੱਕਾ ਕੀਤਾ।
ਐਮਬੀ, ਬੀਬੀਐਮਬੀ,
ਸਾਡਾ ਮੈਂਬਰ ਉਹਨਾਂ ਨੇ ਹਟਾਤਾ, ਆਪਦਾ ਲਾ ਲਿਆ, ਚੇਅਰਮੈਨ ਆਪਦਾ ਲਾ ਲਿਆ, ਬਦਲੀਆਂ ਕਰਤੀਆਂ। ਜਾਣੀ ਸਾਡੇ ਤੇ ਹਰੇਕ ਵਾਰੀ ਹਰੇਕ ਜਗ੍ਹਾ ਧੱਕਾ ਹੀ ਹੁੰਦਾ ਹੈ। ਕਿਉਂ ਸਾਡਾ ਜਦੋਂ ਮੈਂਬਰ ਹੀ ਖਤਮ ਕਰਤਾ ਉੱਥੇ ਉਹਨਾਂ ਨੇ, ਚੰਡੀਗੜ੍ਹ ਦੇ ਵਿੱਚ ਨੌਕਰੀਆਂ ਦੇ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ, ਚੰਡੀਗੜ੍ਹ ਦੇਣ 'ਚ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਆ। ਚੰਡੀਗੜ੍ਹ ਦਾ ਰੌਲਾ ਉਹ ਜਿਵੇਂ ਪਿਆ ਰਿਹਾ ਹੈ। ਇਹ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ ਨਾ, ਸੈਂਟਰ ਸਰਕਾਰਾਂ, ਅਸੀਂ ਤਾਂ ਭਾਰਤੀ ਕਿਸਾਨ ਯੂਨੀਅਨ ਬਹੁਤ ਦੇਰ ਤੋਂ ਇਹ ਮੰਗ ਕਰਦੇ ਆਏ ਹਾਂ ਵੀ ਰਾਜਾਂ ਨੂੰ ਵੱਧ ਅਧਿਕਾਰ ਦਿਓ, ਜਿਵੇਂ ਕੈਨੇਡਾ 'ਚ ਆ, ਅਮਰੀਕਾ 'ਚ ਆ, ਆਪਦਾ ਰਾਜ ਆ ਜਿਹੜਾ, ਕੋਈ ਵੀ ਰਾਜ ਆਪਦਾ ਮਰਜ਼ੀ ਨਾਲ ਜਿਹਨੇ ਮਰਜ਼ੀ ਲੈਣ ਦੇਣ ਕਰੇ। ਪਰ ਸਰਕਾਰ ਕਹਿੰਦੀ ਆ ਵੀ ਨਹੀਂ, ਤੁਹਾਡੇ ਹੱਕ ਸਾਰੇ ਖੋਹ ਕੇ ਅਸੀਂ ਸੈਂਟਰ ਨੇ ਲੈ ਲੈਣੇ ਆ। ਹੁਣ ਇਸ ਗੱਲ ਤੇ ਸਾਡੇ ਨਾਲ ਪੰਜਾਬ ਨਾਲ ਬਹੁਤ ਵਿਤਕਰਾ ਹੋ ਰਿਹਾ।
ਇਹ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਸਰਪ੍ਰਸਤ ਅਵਤਾਰ ਸਿੰਘ ਮੇਹਲੋਂ ਸੀ, ਜਿਹੜੇ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਆਪਣੀ ਸਰਕਾਰ ਚਲਾਉਣੀ ਚਾਹੀਦੀ ਹੈ ਤੇ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰਨੇ ਚਾਹੀਦੇ ਆ, ਤੇ ਜਿਹੜੀ ਕਿਸਾਨਾਂ ਦਾ ਅਧਿਕਾਰ ਹੈ, ਆਮ ਲੋਕਾਂ ਦਾ ਅਧਿਕਾਰ ਹੈ, ਜੇ ਉਹਨਾਂ ਦੇ ਹੱਕ ਨਾ ਮਿਲਣ ਉਹ ਧਰਨੇ ਮੁਜ਼ਾਹਰੇ ਕਰ ਸਕਦੇ ਆ ਤੇ ਉਹ ਕਰਦੇ ਰਹਿਣਗੇ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।